बम बम भोले, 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 बम बम भोले।
ਸ਼੍ਰੀ ਸ਼ਿਵ ਮਹਾਪੁਰਾਣ ਕਥਾ ਅਤੇ ਉਸ ਦੇ ਨਾਲ ਹੀ ਅਲੌਕਿਕ ਰੁਦਰਾਭਿਸ਼ੇਕ, ਜੋ ਕਿ ਸਮਾਣਾ ਦੇ ਵਿੱਚ 1 ਅਗਸਤ ਤੋਂ ਲੈ ਕੇ 7 ਅਗਸਤ ਤੱਕ ਹੋਣ ਜਾ ਰਿਹਾ, ਜਿਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਸਮਾਣਾ ਦੇ ਵਿੱਚ ਚੱਲ ਰਹੀਆਂ ਨੇ। ਇਸ ਪ੍ਰੋਗਰਾਮ ਦੀ ਰੂਪਰੇਖਾ ਜੋ ਤੈਅ ਕੀਤੀ ਗਈ ਹੈ, ਗੱਲ ਕਰਾਂਗੇ ਵਿਨੋਦ ਸਿੰਗਲਾ ਜੀ ਨੇ, ਸਚਿਨ ਜੀ ਨੇ ਤੇ ਹੋਰ ਜਿੰਨੇ ਵੀ ਇਸ ਪ੍ਰੋਗਰਾਮ ਦੇ ਲਈ ਦਿਨ ਰਾਤ ਇੱਕ ਕਰ ਰੱਖੀ ਹੈਗੀ ਹੈ, ਉਹ ਕੀ ਕੀ ਰੂਪਰੇਖਾ ਹੈਗੀ ਹੈ। ਵਿਨੋਦ ਜੀ, ਕੀ ਪ੍ਰੋਗਰਾਮ ਦੀ ਰੂਪਰੇਖਾ ਬਣਾਈ ਹੈਗੀ ਹੈ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਸ੍ਰੀ ਰਾਮ, ਬੰਮ ਬੰਮ ਬੋਲੇ। ਸਮਾਣਾ ਨਗਰੀ ਦੇ ਵਿੱਚ ਪਹਿਲੀ ਵਾਰ ਜੋ ਸ਼ਿਵ ਮਹਾਪੁਰਾਣ ਹੋਣ ਜਾ ਰਹੀ ਹੈ, 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਅੱਗਰਵਾਲ ਧਰਮਸ਼ਾਲਾ ਦੇ ਵਿੱਚ। 1 ਤਰੀਕ ਨੂੰ ਕਲਸ਼ ਯਾਤਰਾ ਹੈ। ਉਸ ਤੋਂ ਬਾਅਦ 3 ਵਜੇ ਤੋਂ ਲੈ ਕੇ 6 ਵਜੇ ਤੱਕ ਸਾਡੇ ਸਵਾਮੀ ਸਤਾਨੰਦ ਜੀ ਮਹਾਰਾਜ, ਜੋ ਵਰਿੰਦਾਵਨ ਧਾਮ ਤੋਂ ਬਹੁਤ ਹੀ ਮਧੁਰ ਬਾਣੀ ਦੇ ਮਾਲਿਕ ਨੇ, ਉਹ ਕਥਾ ਕਰਨਗੇ। ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਆਪਾਂ 1 ਤਰੀਕ ਨੂੰ ਸਵੇਰੇ 8 ਵਜੇ ਕਲਸ਼ ਯਾਤਰਾ 'ਚ ਪਹੁੰਚੀਏ। ਉਸ ਤੋਂ ਬਾਅਦ ਲੰਗਰ ਦੀ ਵੀ ਵਿਵਸਥਾ ਕੀਤੀ ਗਈ ਹੈ। ਔਰ ਮੈਂ ਸਾਰਿਆਂ ਦੇ ਚਰਨਾਂ 'ਚ ਇੱਕ ਵਾਰੀ ਫੇਰ ਬੇਨਤੀ ਕਰਦਾ ਵੀ ਜੋ ਰੁਦਰਾਭਿਸ਼ੇਕ ਵੀ ਹੋਣਾ ਹੈ, 2 ਤਰੀਕ ਤੋਂ ਲੈ ਕੇ 7 ਤਰੀਕ ਤੱਕ ਰੋਜ਼ 7 ਵਜੇ ਤੋਂ ਲੈ ਕੇ 9 ਵਜੇ ਤੱਕ ਸਵੇਰੇ ਰੁਦਰਾਭਿਸ਼ੇਕ ਹੋਣਾ ਹੈ। ਜੋ ਰੁਦਰਾਭਿਸ਼ੇਕ ਹੋਣਾ ਹੈ, ਪ੍ਰਭੂ ਸ਼ਿਵ ਭੋਲੇ ਦਾ ਅਲੌਕਿਕ ਰੁਦਰਾਭਿਸ਼ੇਕ ਹੋਣਾ ਹੈ। ਉਹਦੇ ਵਿੱਚ ਬਹੁਤ ਤਰ੍ਹਾਂ ਦੇ ਸਮਾਨ ਜੋ ਅਸੀਂ ਵਿਵਸਥਾ ਕੀਤੀ ਗਈ ਹੈ ਸਾਡੀ ਕਮੇਟੀ ਨੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ 1 ਤਰੀਕ ਤੋਂ ਲੈ ਕੇ 7 ਤਰੀਕ ਤੱਕ ਇਸ ਆਨੰਦਮਈ ਜੋ ਪ੍ਰਭੂ ਭੋਲੇਨਾਥ ਦੀ ਕਥਾ ਹੋ ਰਹੀ ਹੈ, ਇਸ ਦਾ ਆਨੰਦ ਮਾਣੀਏ ਔਰ ਆਪਣੇ ਜੀਵਨ ਨੂੰ ਸਫਲ ਬਣਾਈਏ।
ਵਿਨੋਦ ਜੀ, ਜੋ ਕਲਸ਼ ਯਾਤਰਾ ਦਾ ਸਮਾਂ ਰੱਖਿਆ ਗਿਆ 1 ਅਗਸਤ ਦਾ, ਕਿੰਨੇ ਵਜੇ ਰੱਖਿਆ ਗਿਆ ਤੇ ਕਲਸ਼ ਦਾ ਕੀ ਸਿਸਟਮ ਰੱਖਿਆ?
ਕਲਸ਼ ਦਾ ਜੋ ਸਮਾਂ ਰੱਖਿਆ ਗਿਆ, 8 ਵਜੇ ਅੱਗਰਵਾਲ ਧਰਮਸ਼ਾਲਾ ਚੋਂ ਚੱਲਾਂਗੇ। ਜਿਹੜਾ ਕਲਸ਼ ਹੈ, ਸਾਡੇ ਮਹਿਲਾਵਾਂ ਨੂੰ, ਸਾਰੇ ਸਾਡੀਆਂ ਭੈਣਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਉਹ ਆਪਣਾ ਆਪਣਾ ਕਲਸ਼ ਆਪ ਲੈ ਕੇ ਆਉਣ। ਜੋ ਕੋਈ ਦੂਜੀ ਵਿਵਸਥਾ ਹੈ, ਜਿਵੇਂ ਕੋਈ ਫੁੱਲਾਂ ਦਾ ਹਾਰ ਹੈ, ਜੋ ਕੋਈ ਮਾੜਾ ਮੋਟਾ ਕੋਈ ਵਿੱਚ ਸਮਾਨ ਪਾਉਣ ਵਾਲਾ ਹੈ, ਉਹ ਸਾਡੀ ਕਮੇਟੀ ਵੱਲੋਂ ਕੀਤਾ ਗਿਆ ਹੈ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਕਲਸ਼ ਆਪਣਾ ਆਪਣਾ ਲੈ ਕੇ ਆਉਣ, ਕਿਉਂਕਿ ਹਰ ਇੱਕ ਮੇਰੀ ਮਾਤਾ ਭੈਣਾਂ ਲਵੇ ਕਲਸ਼ ਘਰ ਦੇ ਵਿੱਚ ਇੱਕ ਇੱਕ ਦੋ ਦੋ ਪਿਆ ਹੈ। ਇਸ ਕਰਕੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਉਹ ਆਪਣਾ ਆਪਣਾ ਕਲਸ਼ ਨਾਲ ਲੈ ਕੇ ਆਉਣ।
ਵਿਨੋਦ ਜੀ, ਜੋ ਰੁਦਰਾਭਿਸ਼ੇਕ ਰੱਖਿਆ ਗਿਆ ਹੈ, ਉਹ 1 ਤਰੀਕ ਤੋਂ ਲੈ ਕੇ 7 ਤੱਕ, 7 ਤੋਂ ਲੈ ਕੇ 9 ਵਜੇ ਤੱਕ ਦਾ ਜੋ ਸਮਾਂ ਤੁਸੀਂ ਦੱਸਿਆ ਕਿ ਰੱਖਿਆ ਗਿਆ, ਉਹਦੇ ਲਈ ਕੀ ਕੀ ਸਮਾਨ ਹੈ ਜਿਹੜੇ ਉੱਥੇ ਜਜਮਾਨ ਬਣਨਗੇ ਉਹਨਾਂ ਨੂੰ ਲੈ ਕੇ ਆਉਣਾ ਪਏਗਾ ਅਤੇ ਉਸ ਦੇ ਲਈ ਕੋਈ ਖਰਚਾ ਵਗੈਰਾ ਕੁਛ ਸਮਾਨ ਦਾ ਜਾਂ ਕੁਛ ਰੱਖਿਆ ਗਿਆ ਕੁਛ?
ਜਿਹੜਾ ਉੱਥੇ ਰੁਦਰਾਭਿਸ਼ੇਕ ਹੋਣਾ ਹੈ, ਉਹ ਸਾਡੀ ਕਮੇਟੀ ਵੱਲੋਂ ਸਾਰਾ ਸਮਾਨ ਹੈ ਜੋ ਬਹੁਤ ਕੋਸਟਲੀ ਸਮਾਨ ਹੈ, ਮਤਲਬ ਕਿ ਉਹ ਸਾਰਾ ਸਮਾਨ ਸਾਡੀ ਕਮੇਟੀ ਵੱਲੋਂ ਇਕੱਠਾ ਕੀਤਾ ਗਿਆ ਹੈ। ਕਿਸੇ ਵੀ ਜਜਮਾਨ ਨੇ, ਜਿਹੜੇ ਕੋਈ ਭੈਣ ਭਰਾ ਨੇ ਸਾਡੇ ਸਮਾਣਾ ਨਗਰੀ ਦੇ ਵਿੱਚੋਂ ਜਾਂ ਕੋਈ ਬਾਹਰੋਂ ਵੀ ਕਿਸੇ ਨੇ ਵੀ ਕੋਈ ਮਤਲਬ ਕਿ ਉਹ ਰੁਦਰਾਭਿਸ਼ੇਕ ਕਰਵਾਉਣਾ ਹੈ, ਉਹਦੇ ਲਈ ਕੋਈ ਸਮਾਨ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ। ਸਾਡੀ ਕਮੇਟੀ ਨੇ ਇਹ ਸਾਰਾ ਸਮਾਨ ਆਪ ਖਰੀਦ ਕੇ ਉੱਥੇ ਉਪਲਬਧ ਹੈ। ਜੋ ਉਸ ਦੀ ਜੋ ਕਿ ਹੈ ਮਤਲਬ ਕਿ ਜੋ ਦਾਨ ਰਾਸ਼ੀ ਹੈ ਜਾਂ ਕੋਈ ਆਪਾਂ ਲਾ ਲਈਏ ਸ਼ੁਲਕ ਹੈ, ਉਹ ਨਾ ਮਾਤਰ ਪੈਸਿਆਂ ਦੇ ਵਿੱਚ ਰੱਖਿਆ ਗਿਆ ਹੈ, ਕਿਉਂਕਿ ਸਮਾਨ ਬਹੁਤ ਕੋਸਟਲੀ ਹੈ। ਅਸੀਂ ਬਾਹਰੋਂ ਕੋਈ ਕਿਸੇ ਨੇ ਵੀ ਕੋਈ ਸਾਡੇ ਜਜਮਾਨ ਨੇ ਜਿਹਨੇ ਵੀ ਰੁਦਰ ਅਭਿਸ਼ੇਕ ਕਰਾਉਣਾ ਹੈ, ਉਹਨਾਂ ਨੇ ਕੋਈ ਸਮਾਨ ਬਾਹਰੋਂ ਨਹੀਂ ਲੈ ਕੇ ਆਉਣਾ, ਉਹ ਸਾਰੀ ਸਾਡੀ ਕਮੇਟੀ ਹੀ ਉੱਥੇ ਉਪਲਬਧ ਕਰਵਾਏਗੀ।
ਜੋ ਜਜਮਾਨ ਕੁਛ ਤਾਂ ਤੁਹਾਡੇ ਫਿਕਸ ਜਿਹੜੇ ਨੇ ਉਹ ਹੋ ਚੁੱਕੇ ਨੇ ਅਤੇ ਇਸ ਦੇ ਨਾਲ ਹੀ ਕੋਈ ਕੋਈ ਜਜਮਾਨ ਐਸੇ ਵੀ ਹੁੰਦੇ ਨੇ ਜਿਹੜੇ ਕਿ ਸਿਰਫ ਇੱਕ ਦਿਨ ਜਾਂ 2 ਦਿਨ ਲਈ ਉਹ ਰੁਦਰਾਭਿਸ਼ੇਕ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਉਹਦੇ ਲਈ ਕੀ ਤੁਹਾਡੀ ਹੈਗੀ ਆ ਵੀ ਇਸ ਤਰ੍ਹਾਂ ਦਾ ਹੈਗਾ ਸਿਸਟਮ?
ਹਾਂ, ਬਿਲਕੁਲ ਹੈ ਦੇਵਕੀ ਜੀ, ਸਾਡੇ ਲਵੇ ਬਹੁਤ ਰੋਜ਼ ਹੀ ਟੈਲੀਫੋਨ ਆ ਰਹੇ ਨੇ, ਅਸੀਂ ਉਹਨਾਂ ਨੂੰ ਟਾਈਮ ਦੇ ਰਹੇ ਹਾਂ। ਸਾਡੀ ਜੋ ਬੁਕਿੰਗ ਹੈ, ਸਾਡੇ ਜਿਵੇਂ ਨੀਰਜ ਬਾਂਸਲ ਜੀ ਨੇ, ਸਾਡੇ ਅੱਗਰਵਾਲ ਧਰਮਸ਼ਾਲਾ ਦੇ ਵਾਈਸ ਪ੍ਰਧਾਨ ਨੇ, ਜਤਿੰਦਰ ਜੀ ਨੇ ਸਾਡੇ, ਔਰ ਸਾਡੇ ਸਚਿਨ ਜੀ ਨੇ, ਔਰ ਸਾਡੇ ਮਤਲਬ ਕਿ ਵਿਕਾਸ ਸ਼ਰਮਾ ਜੀ ਨੇ, ਅਜੇ ਗੋਇਲ ਜੀ ਨੇ, ਇਹਨਾਂ ਦੇ ਨਾਲ ਸਾਨੂੰ ਸੰਪਰਕ ਕਰ ਸਕਦੇ ਨੇ। ਜਿਨ੍ਹਾਂ ਨੇ ਇੱਕ ਦਿਨ 2 ਦਿਨ ਵਾਸਤੇ ਰੁਦਰਾਭਿਸ਼ੇਕ ਕਰਾਉਣਾ ਹੈ, ਉਹ ਸਾਡੀ ਕਮੇਟੀ ਨਾਲ ਚਾਹੇ ਤੁਹਾਡੇ ਨਾਲ ਵੀ ਦੇਵਕੀ ਜੀ, ਕਿਉਂਕਿ ਤੁਸੀਂ ਵੀ ਇੱਕ ਸਮਾਣੇ ਦੇ ਸਾਡੇ ਥੰਮ੍ਹ ਹੋ, ਤੁਹਾਡੇ ਨਾਲ ਵੀ ਸੰਪਰਕ ਕਰ ਸਕਦੇ ਨੇ। ਤੁਸੀਂ ਵੀ ਨੰਬਰ ਨੋਟ ਕਰਕੇ ਉਹਨਾਂ ਦਾ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀ ਇਸ ਕਰਕੇ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਕੋਈ ਇੱਕ ਦਿਨ ਜਾਂ 2 ਦਿਨ ਵਾਸਤੇ ਰੁਦਰ ਅਭਿਸ਼ੇਕ ਕਰਵਾਉਣਾ ਹੋਵੇ, ਉਹ ਸਾਡੀ ਕਮੇਟੀ ਨਾਲ ਸੰਪਰਕ ਕਰਕੇ ਅਸੀਂ ਉਹਨਾਂ ਨੂੰ ਟਾਈਮ ਦੇ ਦਾਂਗੇ। ਉਸ ਤੋਂ ਬਾਅਦ ਉਹ ਰੁਦਰ ਅਭਿਸ਼ੇਕ ਬਹੁਤ ਹੀ ਵਿਧੀ ਵਿਧਾਨ ਦੇ ਨਾਲ। ਇੱਕ ਮੈਂ ਹੋਰ ਬੇਨਤੀ ਕਰਦਾ, ਜਿਹੜਾ ਰੁਦਰ ਅਭਿਸ਼ੇਕ ਹੈ ਨਾ, ਉਹਦੇ ਵਾਸਤੇ ਸਪੈਸ਼ਲ ਸਾਡੇ ਉੱਥੋਂ ਬਰਿੰਦਾਵਨ ਧਾਮ ਤੋਂ ਔਰ ਪ੍ਰਯਾਗਰਾਜ ਤੋਂ ਆਚਾਰਿਆ ਜੀ, ਬਹੁਤ ਹੀ ਅਲੌਕਿਕ ਜਿਹੜਾ ਹੈ ਰੁਦਰਾਭਿਸ਼ੇਕ ਹੋਏਗਾ। ਇਸ ਕਰਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਉਹ ਕਮ ਸੇ ਕਮ ਇੱਕ ਵਾਰੀ ਤਾਂ ਉਹ ਜ਼ਰੂਰ ਇੱਥੇ ਆ ਕੇ ਰੁਦਰਾਭਿਸ਼ੇਕ ਕਰਨ ਤਾਂ ਕਿ ਉਹਨਾਂ ਦਾ ਜੀਵਨ ਸਫਲ ਹੋ ਸਕੇ।
ਜੋ ਰੁਦਰਾਭਿਸ਼ੇਕ 'ਚ ਬੈਠਣਗੇ ਉਹਨਾਂ ਲਈ ਕੋਈ ਡਰੈਸ ਕੋਡ ਵਗੈਰਾ ਕੁਛ ਰੱਖਿਆ ਹੈਗਾ?
ਨਹੀਂ, ਡਰੈਸ ਕੋਡ ਨਹੀਂ, ਉਹ ਕੁੜਤਾ ਪਜਾਮਾ ਪਾ ਕੇ ਆਉਣ, ਕਿਉਂਕਿ ਬਹੁਤ ਹੀ ਈਜੀ, ਕਿਉਂਕਿ 2 ਘੰਟੇ ਦਾ 7 ਤੋਂ ਲੈ ਕੇ 9 ਵਜੇ ਤੱਕ 2 ਘੰਟੇ, ਜੇ ਆਪਾਂ ਕੋਈ ਜਿਵੇਂ ਪੈਂਟ ਸ਼ਰਟ ਪਾ ਕੇ ਆਉਂਦੇ ਹਾਂ, ਥੋੜ੍ਹੀ ਜਿਹੀ ਬੈਠਣ 'ਚ ਦਿੱਕਤ ਹੁੰਦੀ ਹੈ। ਉਹ ਕੁੜਤਾ ਪਜਾਮਾ ਪਾ ਕੇ ਆਉਣ, ਵਾਈਟ ਚਿੱਟਾ ਕੁੜਤਾ ਪਜਾਮਾ ਪਾ ਲਿਆਉਣ ਜਾਂ ਕੋਈ ਹੋਰ ਕਲਰ ਦਾ ਕੁੜਤਾ ਪਜਾਮਾ ਪਾ ਕੇ ਆਉਣ, ਕਿਉਂਕਿ ਉਹਨਾਂ ਨੂੰ ਬੈਠਣ 'ਚ ਵੀ ਆਸਾਨੀ ਹੋਵੇ, ਨਾਲੇ ਥੋੜ੍ਹੀ ਜਿਹੀ ਸ਼ੁੱਧਤਾ ਵੀ ਹੋ ਜਾਂਦੀ ਹੈ।
ਸੋ ਇਸ ਤਰ੍ਹਾਂ ਅੱਗਰਵਾਲ ਧਰਮਸ਼ਾਲਾ ਦੇ ਵਿੱਚ 1 ਅਗਸਤ ਤੋਂ ਲੈ ਕੇ 7 ਅਗਸਤ ਤੱਕ ਮਹਾਸ਼ਿਵ ਪੁਰਾਣ ਕਥਾ ਅਤੇ ਰੁਦਰਾਭਿਸ਼ੇਕ ਦਾ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਵਿਨੋਦ ਸਿੰਗਲਾ ਜੀ, ਸਚਿਨ ਜੀ ਇਸ ਬਾਰੇ ਜਾਣਕਾਰੀ ਦੇ ਰਹੇ ਸੀ। ਕਲਸ਼ ਯਾਤਰਾ ਜੋ ਹੈ 1 ਅਗਸਤ ਨੂੰ ਸਵੇਰੇ 8 ਵਜੇ ਕਲਸ਼ ਮਾਤਾਵਾਂ ਆਪਣਾ ਘਰੋਂ ਲੈ ਕੇ ਆਉਣਗੀਆਂ, ਉਸ ਦੇ ਲਈ ਕੁਛ ਸਮੱਗਰੀ ਹੈ ਜੋ ਉਹ ਧਰਮਸ਼ਾਲਾ ਦੇ ਵਿੱਚੋਂ ਵੀ ਮਿਲੇਗੀ। ਇਸ ਦੇ ਨਾਲ ਹੀ ਜੋ ਕਥਾ ਦਾ ਸਮਾਂ ਰੱਖਿਆ ਗਿਆ, ਉਹ 3 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਰੱਖਿਆ ਗਿਆ ਹੈ। ਤੇ ਜੋ ਰੁਦਰਾਭਿਸ਼ੇਕ ਦਾ ਸਮਾਂ ਰੱਖਿਆ ਗਿਆ ਹੈ, ਉਹ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਰੱਖਿਆ ਗਿਆ ਹੈ। ਸਵਾਮੀ ਜੀ ਇਸ ਜੋ ਪਾਵਨ ਇਹ ਧਾਰਮਿਕ ਪ੍ਰੋਗਰਾਮ ਹੋਣ ਜਾ ਰਿਹਾ ਸਮਾਣਾ ਦੇ ਵਿੱਚ ਪਹਿਲੀ ਵਾਰ, ਉਸ ਦੇ ਲਈ ਉਰੇ ਪਹੁੰਚਣ ਲੱਗੇ ਨੇ ਤੇ ਬਹੁਤ ਹੀ ਜ਼ਿਆਦਾ ਇਹ ਧਾਰਮਿਕ ਪੂਰੇ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਗਊਆਂ ਦਾ ਜਿਹੜਾ ਪਿਓਰ ਘੀ ਹੈ ਜਾਂ ਇਸ ਦੇ ਨਾਲ ਸ਼ਹਿਦ ਹੈ, ਗੰਨੇ ਦਾ ਰਸ ਹੈ, ਦੁੱਧ ਦੀ ਵਿਵਸਥਾ ਅੱਜ ਸਾਰੀ ਕਮੇਟੀ ਵੱਲੋਂ ਬੈਠ ਕੇ ਕੀਤੀ ਗਈ ਹੈ ਤਾਂ ਕਿ ਇਸ ਨੂੰ ਪੂਰੀ ਸ਼ੁੱਧਤਾ ਦੇ ਨਾਲ ਕੀਤਾ ਜਾ ਸਕੇ ਤੇ ਜਿਹਦਾ ਕਿ ਪੁੰਨ ਹੈਗਾ ਉਹ ਜਿਹੜੇ ਜਜਮਾਨ ਬਣਨਗੇ ਉਹਨਾਂ ਨੂੰ ਵੀ ਮਿਲੇ ਤੇ ਸਾਰੇ ਸਮਾਣਾ ਵਾਸੀਆਂ ਨੂੰ ਵੀ ਮਿਲੇ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਕਲਸ਼ ਯਾਤਰਾ ਦੇ ਵਿੱਚ ਜੋ ਕਿ 1 ਅਗਸਤ ਨੂੰ ਹੈ ਤੇ ਇਸ ਦੇ ਨਾਲ ਹੀ 7 ਅਗਸਤ ਤੱਕ ਲਗਾਤਾਰ ਜੋ ਰੁਦਰਾਭਿਸ਼ੇਕ ਹੋਣਾ ਤੇ ਕਥਾ ਹੋਣੀ ਹੈ, ਉਸ ਦੇ ਵਿੱਚ ਜ਼ਰੂਰ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਬੰਮ ਬੰਮ ਭੋਲੇ! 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 ਬੰਮ ਬੰਮ ਭੋਲੇ!